ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਗਿਆਰਾਂ ਵੱਜ ਚੁੱਕੇ ਨੇਗੇ। ਕੰਮ ਧੰਦੇ ਆਪਾਂ ਨੇ ਬਹੁਤ ਟਾਈਮ ਦੇ ਕੀਤੇ ਨੇਗੇ। ਥੋੜੇ ਜਿਹੇ ਕੱਪੜੇ ਮਸ਼ੀਨ 'ਚ ਪਏ ਨੇ ਉਹ ਹਨਾ, ਜਿਹੜੇ ਆ ਹੁਣ ਸੁਖਮੋਰ ਨਹਾ ਕੇ ਆਈਆਂ ਸੀ, ਇਹਨਾਂ ਦੇ ਕੋਟ ਕੂਟ ਜੇ ਨੇਗੇ। ਮੈਂ ਕਿਹਾ ਚੱਲ ਹਨਾ, ਬੱਦਲਵਾਈ ਜੀ ਹੋਈ ਪਈ ਆ, ਕੱਲ੍ਹ ਨੂੰ ਕਿਤੇ ਮੀਂਹ ਨਾ ਆ ਜੇ। ਊਂ ਤਾਂ ਮੈਂ ਕੱਪੜੇ ਧੋ ਕੇ ਕੋਠੇ ਤੇ ਪਾ ਆਈ ਸੀ। ਮੈਂ ਕਿਹਾ ਚੱਲ ਅੱਜ ਬੱਦਲ ਜੇ ਲੱਗਦੇ ਨੇ, ਮੌਸਮ ਖਰਾਬ ਹੀ ਹੈ, ਬੱਦਲਵਾਈ ਜੀ ਹੈ, ਠੰਡ ਬਹੁਤ ਜ਼ਿਆਦਾ ਹੈਗੀ। ਗਿਆਰਾਂ ਵੱਜ ਚੁੱਕੇ ਨੇ, ਕੰਮ ਆਪਣੇ ਹੋ ਗਏ ਨੇ ਥੋੜੇ ਜਿਹੇ, ਬਸ ਕੱਪੜੇ ਸੁੱਕਣੇ ਪਾਉਣ ਵਾਲੇ ਰਹਿ ਗਏ ਪਾਣੀ ਕੱਢ ਕੇ, ਤੇ ਆਪਾਂ ਉਹ ਕੱਢ ਦਿਆਂਗੇ। ਕੰਮ ਆਪਣੇ ਤਕਰੀਬਨ ਸਾਰੇ ਹੋ ਗਏ ਨੇ। ਕੋਠੇ ਵਾਲੇ ਕੱਪੜੇ ਤਾਂ ਅੱਜ ਸੁੱਕੇ ਹੋ ਗਏ, ਉਹ ਤਾਂ ਮੈਂ ਸਾਢੇ ਸੱਤ ਵਜੇ ਦੇ ਸੁੱਕਣੇ ਪਾਏ ਨੇ ਸਵੇਰ ਦੇ। ਬਹੁਤ ਜਦੋਂ ਹਨਾ ਜੇ ਕਦੇ ਕਦੇ ਤਾਂ ਹੈ ਜਾਂ ਮਨ ਕਾਡਾ ਜਿਹਾ ਹੁੰਦਾ ਕੰਮ ਕਰਨ ਨੂੰ, ਜਿਹੜਾ ਘੰਟੇ ਦਾ ਕੰਮ ਆ ਉਹ ਦਸ ਮਿੰਟਾਂ 'ਚ ਹੀ ਹੋ ਜਾਂਦਾ। ਘਰੇ ਜਿਹੜਾ ਦਸ ਮਿੰਟਾਂ ਦਾ ਕੰਮ ਹੁੰਦਾ ਜਾਂ ਬੜਾ ਚਾਰ ਘੰਟਿਆਂ 'ਚ ਵੀ ਹੁੰਦਾ ਹਨਾ, ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਭਾਈ। ਹੁਣ ਮੈਂ ਮਸ਼ੀਨ 'ਚ ਹੀ ਕੱਢੂੰ ਪਾਣੀ ਟੂਟੀ ਲਾ ਕੇ। ਕਦੇ ਧੁੱਪ ਜੀ ਆ ਜਾਂਦੀ ਹੈ, ਕਦੇ ਧੁੱਪ ਤੇ ਬੱਦਲ ਆ ਜਾਂਦੇ ਨੇ, ਇਸ ਤਰ੍ਹਾਂ ਦਾ ਵਿਊ ਬਣ ਰਿਹਾ ਹੈਗਾ। ਓਹੋ, ਵਾਹਿਗੁਰੂ ਵਾਹਿਗੁਰੂ। ਲੋ ਜੀ, ਆਪਾਂ ਨੇ ਅੱਜ ਆਪਣੇ ਸਬਜ਼ੀ ਪਈ ਹੈ ਹੈ ਨਾ, ਕੁਛ ਗਾਜਰਾਂ ਦੀ ਸਬਜ਼ੀ ਪਈ ਹੈ, ਕੁਛ ਆਲੂ ਮਟਰਾਂ ਦੀ ਪਈ ਹੈ। ਸਵੇਰ ਲਈ ਆਪਾਂ ਆਹ ਕਰਾਂਗੇ, ਕੀ ਕਹਿੰਦੇ ਹੁੰਦੇ ਨੇ, ਮੇਥੇ ਵਾਲੇ ਪਰੌਂਠੇ ਬਣਾ ਲਾਂਗੇ ਹਨਾ ਸਵੇਰੇ। ਤੇ ਮੈਂ ਉਸ ਦਿਨ ਕਿਹਾ ਸੀ ਇੱਕ ਦਿਨ ਹਨਾ ਵੀ ਮੂਲੀ ਦੀ ਟਿੱਕੀ ਬਹੁਤ ਵਧੀਆ ਬਣਦੀ, ਇੱਕ ਭੈਣ ਕਹਿੰਦੀ ਰੈਸਪੀ ਦਿਓ। ਠੰਡ ਹੀ ਬਾਹਲੀ ਆ, ਕੀ ਕਰੀਏ ਹਨਾ, ਬਸ ਓਨਾ ਕੁ ਕੰਮ ਹੋ ਜਾਂਦਾ ਹਨਾ, ਠੰਡ 'ਚ ਹੱਥ ਨਹੀਂ ਖੁੱਲਦਾ, ਨਾ ਧੁੱਪ ਹੁੰਦੀ ਹੈ ਨਾ ਇੰਨੀ ਠੰਡ ਹੁੰਦੀ ਹੈ ਬਹੁਤ ਜ਼ਿਆਦਾ। ਦੇਖਦੇ ਆਂਗੇ, ਇੱਕ ਆਟਾ ਜਿਹਾ ਨਹੀਂ ਹੈਗਾ, ਚੌਲਾਂ ਨਾਲ ਪੀਹਣਾ ਪਊਗਾ। ਸੋ ਗੁਰਮਨ ਨੂੰ ਕਹਿਣੀ ਆ, ਜੇ ਟਾਈਮ ਲੱਗਿਆ ਤੁਹਾਨੂੰ ਰੈਸਪੀ ਦੇਵਾਂਗੇ ਆਪਾਂ ਹਨਾ। ਖੇਚਲਾ ਬਹੁਤ ਹੋ ਜਾਂਦੀ ਹੈ। ਤੇ ਮੂਲੀਆਂ ਤਾਂ ਪਈਆਂ ਨੇ ਘਰੇ, ਖੜੀਆਂ ਨੇਗੀਆਂ ਆਪਣੇ, ਬਾਕੀ ਗੱਲ ਹੁੰਦੀ ਹੈ ਖੇਚਲਾ ਦੀ ਹਨਾ। ਬੇਰ ਸਾਰੇ ਖਰਾਬ ਹੋ ਗਏ ਆਪਣੇ, ਰੋਜ਼ ਹੀ ਦੱਸਦੇ ਆ ਜਦੋਂ ਬੇਰੀ ਤੇ ਆਉਣੇ ਆ ਹਨਾ, ਉਹ ਹੋ ਜਾਂਦਾ ਗਾ। ਮੱਝਾਂ ਬੈਠੀਆਂ ਨੇ ਆਪਣੀ ਆਰਾਮ ਨਾਲ। ਇੱਕ ਮੱਝ ਆਪਣੀ ਅੱਜ ਪਤਾ ਤਾਂ ਸਾ ਮੈਨੂੰ ਹੈਗਾ ਜੀ ਦੋ ਤਿੰਨ ਮਹੀਨਿਆਂ ਦਾ। ਸਰਦਾਰ ਜੀ ਮੈਨੂੰ ਕਹਿ ਰਿਹਾ ਤੂੰ ਤਾਂ ਊਈਂ ਕਹੀ ਜਾਂਦੀ ਆ, ਤੂੰ ਤਾਂ ਊਈਂ ਕਹੀ ਜਾਂਦੀ ਆ। ਮੈਂ ਕਿਹਾ ਇਹ ਮੱਝ ਆਪਣੀ ਗੱਭਣ ਨਹੀਂ ਹੈਗੀ ਤੇ ਮੈਨੂੰ ਗੱਭਣ ਨਹੀਂ ਲੱਗਦੀ, ਗੱਭਣ ਨਹੀਂ ਲੱਗਦੀ। ਜਦੋਂ ਅੱਜ ਟੈਸਟ ਕਰਵਾਈ, ਉਹ ਖਾਲੀ ਨਿਕਲ ਗਈ। ਦੋ ਉਹਦੇ ਕਰਵਾਈਆਂ ਟੈਸਟ, ਉਹ ਤਾਂ ਗੱਭਣਾਂ ਨੇ, ਉਹਨਾਂ ਨੂੰ ਤਾਂ ਲੱਗ ਗਿਆ ਪੰਜਵਾਂ ਪੰਜਵਾਂ ਮਹੀਨਾ, ਇਹ ਖਾਲੀ ਨਿਕਲ ਗਈ ਅੱਜ। ਇਹ ਮੈਨੂੰ ਪਤਾ ਹੀ ਸੀਗਾ, ਚਲੋ ਉਹਨਾਂ ਉਹਨਾਂ ਉਹ ਬਸ ਕਹਿ ਰਹੇ ਨੇ ਨਹੀਂ ਨਹੀਂ ਤੈਨੂੰ ਊਈਂ ਲੱਗਦਾ, ਊਈਂ ਲੱਗਦਾ। ਜਦੋਂ ਆਪਾਂ ਕੋਈ ਵੀ ਧੰਦਾ ਕਰਦੇ ਹਾਂ, ਆਪਾਂ ਨੂੰ ਪਤਾ ਲੱਗ ਜਾਂਦਾ ਹੈ ਨਾ ਜੀ। ਚਲੋ ਕੋਈ ਗੱਲ ਨੀ, ਹੁਣ ਤਿੰਨ ਮਹੀਨਿਆਂ ਚਾਰ ਦਾ ਮਗਰ ਹਟ ਜੂਗੀ, ਇੰਨਾ ਹੀ ਆ ਹੈ ਨਾ। ਵਾਹਿਗੁਰੂ ਸੁੱਖ ਰੱਖੇ। ਐਂ ਤਾਂ ਆਪਣਾ ਆਪਾਂ ਜੇ ਚੰਗਾ ਚੰਗਾ ਕਹੀ ਜਾਈਏ ਹੈ ਨਾ, ਫਿਰ ਮਾੜਾ ਤਾਂ ਕਿਸੇ ਦਾ ਹੋ ਵੀ ਨਾ, ਇੰਨੇ ਨਾਲ ਰੱਬ ਯਾਰ ਰਹਿੰਦਾ ਹੈ ਨਾ, ਨਹੀਂ ਆਪਾਂ ਰੱਬ ਨੂੰ ਭੁੱਲ ਜਾਂਦੇ ਆਂਗੇ। ਚਲੋ ਜਿੱਧਰ ਆਪਣਾ ਪਾਣੀ ਨਿਕਲਦਾ ਗਾ ਤੇ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ, ਘਾਟਾ ਵਾਧਾ ਜ਼ਿੰਦਗੀ ਦਾ ਹਿੱਸਾ ਹੁੰਦੇ ਨੇ ਹੈ ਨਾ। ਜ਼ਿੰਦਗੀ 'ਚ ਘਾਟੇ ਵੀ ਆਉਂਦੇ ਨੇ, ਵਾਧੇ ਵੀ ਹੁੰਦੇ ਨੇਗੇ। ਜੋ ਵੀ ਸੋਚਿਆ ਸੀ ਵੀ ਐਂ ਕਰਾਂਗੇ, ਐਂ ਕਰਾਂਗੇ, ਬਸ ਜ਼ਿੰਦਗੀ ਆ, ਘਾਟੇ ਵਾਧੇ ਚੱਲਦੇ ਹੀ ਰਹਿੰਦੇ ਨੇ। ਚਲੋ ਜੀ ਆਪਾਂ ਕੱਪੜੇ ਸੁੱਕਣੇ ਪਾ ਦਈਏ, ਫਿਰ ਮਿਲਦੇ ਆਂਗੇ ਆਪਾਂ, ਠੀਕ ਆ। ਇਹਨੂੰ ਕਹਿੰਦੇ ਨੇ ਕਬੀਲਦਾਰੀ, ਜਦੋਂ ਗਲ ਪੈਂਦੀ ਹੈ ਨਾ ਉਦੋਂ ਪਤਾ ਲੱਗਦਾ ਹਨਾ। ਬਹੁਤ ਸਾਰੀਆਂ ਭੈਣਾਂ ਨੇ ਮੇਰੇ ਵਾਂਗੂ ਵੀ ਕਬੀਲਦਾਰੀ ਗਲ ਪਈ ਹੋਈ ਹੈ। ਜਦੋਂ ਕਹਿੰਦੇ ਹੁੰਦੇ ਬਾਪੂ ਬਾਪੂ ਕਹਿੰਦੇ ਸੀ, ਬੜਾ ਸੁੱਖ ਪਾਉਂਦੇ ਸੀ, ਬੇਬੇ ਬਾਪੂ ਅਖਵਾਉਣੇ ਆ, ਬੜਾ ਦੁੱਖ ਪਾਉਣੇ ਆ। ਤੇ ਆਹ ਪਿਆਜ਼ ਪਹਿਲਾਂ ਵਾਲੇ ਨੇ, ਤੇ ਹੁਣ ਨੇ ਤਾਂ ਆਪਾਂ ਪਿਆਜ਼ ਲੈਤੇ ਨੇ, ਨੇ ਆਲੂ ਲੈਤੇ ਨੇ, ਅਦਰਕ ਲੈਤਾ, ਕੱਢਦੇ ਆ ਉਹਨਾਂ ਨੂੰ ਆਪਾਂ। ਚਾਰ ਪੰਜ ਸੌ ਰੁਪਏ ਲੱਗ ਗਿਆ ਇਹਦੇ 'ਚ। ਮੈਂ ਖੁੰਬਾਂ ਲੈਂਦੀ ਸੀ ਮਸ਼ਰੂਮ ਸਬਜ਼ੀ, ਉਹ ਸੁਖਮਨ ਕਹਿੰਦੀ ਮੈਂ ਖਾਂਦੀ ਨਹੀਂ, ਫਿਰ ਮੈਂ ਮੋੜ ਆਈ। ਮੈਂ ਜਦੋਂ ਖਾਣੀ ਨਹੀਂ। ਲਓ ਜੀ, ਆਹ ਅਦਰਕ ਆ, ਇਹ ਆਪਾਂ ਪਾਵਾਂਗੇ ਅਚਾਰ। ਅੱਜ ਆਪਣੀ ਸਬਜ਼ੀ ਪਈ ਆ, ਆਪਾਂ ਹਨਾ ਇਹੋ ਜਿਹਾ ਕੁਛ ਕਰ ਲੈਣੇ। ਆਹ ਗੋਭੀ ਦਾ ਫੁੱਲ ਲੈ ਲਿਆ, ਸਵੇਰੇ ਬਣਾ ਲਾਂਗੇ। ਲਿਫਾਫੇ ਵਿਹਲੇ ਕਰ ਕਰ ਸਾਂਭ ਲੈਣੇ, ਇਹਦੇ ਉੱਤੇ ਧਰ ਦੇਣਾ ਗੋਭੀ ਦਾ ਫੁੱਲ। ਮੈਂ ਕਈ ਵਾਰ ਕੋਈ ਆ ਜਾਣਾ ਹਨਾ, ਸਬਜ਼ੀ ਤਾਂ ਜ਼ਰੂਰੀ ਚਾਹੀਦੀ ਆ ਘਰੇ, ਮੈਂ ਤਾਂ ਰੱਖਦੀ ਆਂਗੀ, ਜੇ ਕਦੇ ਊਈਂ ਨਾ ਆਵੇ ਭਾਈ ਤਾਂ ਤਾਂ ਕੀ ਕਹਿਣਾ। ਮੈਂ ਤਾਂ ਹਰ ਵਾਰ ਸਬਜ਼ੀ ਰੱਖਦੀ ਹਾਂ ਸੁੱਖ ਨਾਲ ਹਨਾ, ਬਸਦੇ ਘਰਾਂ 'ਚ ਹੀ ਨਹੀਂ ਪਤਾ ਲੱਗਦਾ। ਬੇਗ ਪਿਆ ਆਹ ਨੇ, ਇਹ ਇੱਕ ਸਾਈਡ ਤੇ ਲਾ ਦਿੰਦੇ।
ਲਿਫਾਫੇ ਆਪਾਂ ਸਾਂਭ ਦਿੰਦੇ ਆਂਗੇ। ਹੁਣ ਮੈਂ ਸੁ- ਗੁਰਮਨ ਤੇ ਤੇਲ ਲਾ ਦਾ ਪਹਿਲਾਂ, ਸੁੱਕ ਗਏ ਵਾਲ।
ਹੂੰ।
ਅੱਜ ਸੋਮਵਾਰ ਹੈ ਜੀ, ਛੱਬੀ ਜਨਵਰੀ ਅੱਜ, ਤੇ ਮੈਂ ਪਹਿਲਾਂ ਭੁੱਲ ਗਈ ਸਟਾਰਟ।
ਵਾਹ।
ਆਏ ਹਾਏ, ਆਹ ਲਾਈਟ ਬੰਦ ਕਰ ਦਿਓ ਕੋਲ ਭੈਣ, ਸਾਡਾ ਨਾ ਮੀਟਰ ਲਿਖ ਮੀਟਰ ਲਿਖਣੀ ਨਹੀਂ ਆਇਆ ਯੂਨਿਟ, ਪਤਾ ਨਹੀਂ ਕਿੰਨਾ ਕੁ ਬਿੱਲ ਬੁੱਲ ਆਊਗਾ। ਆ ਸਰਦਾਰ ਜੀ ਲੋਈ।
ਸਰਦਾਰ ਜੀ ਰੋਡ।
ਹੋਰ ਕੋਟੀ ਕੋਟ ਆ ਤੇਰਾ ਸਾਲ
ਉਹ ਲੈ।
ਸੁਖਮਨ ਲਈ ਬੈਠੀ ਤੇਰਾ ਸਟਾਲ ਆ ਲਾ ਲਾ ਨਾ, ਕੱਪੜੇ ਦੇ ਢੇਰ ਲਾ ਲੈਂਦੇ। ਅਸੀਂ ਚਾਦਰ ਧੋਤੀ ਹੋਈ ਆ। ਲੈ ਸੁਖਮਨ, ਪਹਿਲਾਂ ਤੇਲ ਲਾਵਾਂ ਤੇਰੇ ਗੁਰਮਨ, ਫੇਰ ਨਾ ਤੂੰ ਆਹੋ ਕਰੀ। ਉਹ ਚਾਦਰ ਸੁੱਕ ਗਈ, ਹੁਣ ਲਿਆ ਕੇ ਵਿਛਾਈ ਚੰਗਾ। ਉਹ ਕੱਢ ਵੀ ਤਾਂ ਮਠੀਰਿਆ ਹੋਇਆ ਤੇਲ ਕੱਢਤਾ ਤੇ ਬੀਬੀ ਨੇ ਹਨਾ।
ਆਮਲੇ ਦਾ ਮੁੱਕਿਆ ਪਿਆ।
ਆ ਮੇਰੇ ਮੁੱਕੇ ਤੇ ਸੌਦਾ ਲਿਖਿਆ ਪਿਆ, ਚਾਹੇ ਡੈਡੀ ਤੋਂ ਆ ਜਾਣਗੇ ਫੇਰ ਮੰਗਾਵਾਂਗੇ। ਲੋ ਜੀ, ਆਪਾਂ ਨੇ ਮੇਥੇ ਤੋੜ ਕੇ, ਅੱਖ 'ਚ ਰਸ ਪੈ ਗਿਆ, ਤੋੜ ਕੇ ਧੋ ਕੇ ਧਰਤੇ, ਕਿਉਂਕਿ ਤੜਕੇ ਬਣਾਵਾਂਗੇ ਆਪਾਂ ਭੁਰਜੀ ਮੇਥਿਆਂ ਦੀ, ਤੇ ਭਾਜੀ ਵੀ ਕਿਹਾ ਜਾਂਦਾ, ਭੁਰਜੀ ਵੀ ਕਿਹਾ ਜਾਂਦਾ। ਤੇ ਹੁਣ ਨਾ ਅਦਰਕ ਚੀਰਦੇ ਆਪਾਂ। ਸੁਖਮਨ ਹਟ ਜਾ, ਡੇਗ ਨਾ ਦੇ ਰੇਤੇ 'ਚ। ਅਦਰਕ ਪਹਿਲਾਂ ਛਿੱਲਾਂਗੇ, ਫਿਰ ਧੋਵਾਂਗੇ, ਫਿਰ ਇਹਨੂੰ ਸੁਕਾ ਕੇ ਫਿਰ ਸੁਕਾ ਕੇ ਫਿਰ ਜਵਾਕਾਂ ਵਾਂਗੂ ਪਾਣੀ ਪੀ ਜਾਂਦੀ ਹੈ। ਜਵਾਕੜੀ ਆ ਤੂੰ, ਵੀਹ ਸਾਲ ਦੀ ਹੋ ਗਈ। ਕਿੰਨੇ ਦੀ ਹੋ ਗਈ? ਅਠਾਰਾਂ ਦੀ ਹੋ ਗਈ, ਉੱਨੀ ਲੱਗਿਆ ਕਿ ਅਠਾਰਾਂ ਦੀ ਹੋਈ ਐ? ਅਠਾਰਾਂ ਦੀ ਹੋ ਕੇ ਉੱਨੀ ਲੱਗ ਗਿਆ ਹਨਾ। ਹਜੇ ਵੀ ਬਚਪਨ ਚ ਹੀ ਨੇਗੀਆਂ। ਲੋ ਜੀ, ਇਹ ਜਿਹੜਾ ਹਨਾ ਉੱਚਾ ਨੀਵਾਂ ਜਿਹਾ ਆਦਾ ਅਦਰਕ, ਉਹ ਆਪਾਂ ਜਿਵੇਂ ਆਹ ਗੰਢੀਆਂ ਨੇ ਐ ਆਪਾਂ ਰੱਖ ਲਾਂਗੇ, ਇਹ ਆਪਾਂ ਪਾ ਲਾਂਗੇ ਸਬਜ਼ੀ ਦੇ ਵਿੱਚ। ਇੱਕੋ ਜਿਹੀ ਇੱਕੋ ਜਿਹਾ ਚੀਰ ਲਾਂਗੇ। ਇਹਦਾ ਆਪਾਂ ਅਚਾਰ ਬਣਾਵਾਂਗੇ ਅਦਰਕ ਦਾ। ਹੈ ਪਤੰਗ ਬਸੰਤ ਪੰਚਮੀ ਵਾਲੇ ਦਿਨ ਤਾਂ ਉਹ ਸੀਗਾ, ਮੀਂਹ ਪੈਂਦਾ ਸੀ। ਫਿਰ ਹੁਣ ਜਵਾਕ ਹੁਣ ਚੜਾਈ ਜਾਂਦੇ ਨੇ। ਅੱਜ ਜੋ ਛੁੱਟੀ ਹੈਗੀ ਛੱਬੀ ਜਨਵਰੀ ਦੀ। ਤੇਰੇ ਮਾਸੜ ਦਾ ਭੋਗ ਤੀ ਹਨਾ ਛੱਬੀ ਜਨਵਰੀ ਨੂੰ।
ਸੋਨੀ ਦੀ ਮਿਲਣੀ ਸੀ।
ਹਾਂ, ਇਹਨਾਂ ਦੇ ਵਿਆਹ ਦੀ ਮਿਲਣੀ ਤੀ ਹੈ। ਉਦੋਂ ਕਹੇ ਜੇ ਦਿਨ ਤੀ ਸੱਤਵਾਂ ਸਾਲ, ਛੇ ਸਾਲ ਹੋ ਕੇ ਛੇ ਤੋਰੀਆਂ ਹਨਾ। ਇਹ ਕਾਰਨ ਅਸੀਂ ਕਿਵੇਂ ਕਰਾਂਗੇ ਮਿਲਣੀ ਉੱਥੇ ਨਿੱਕੀਆਂ ਨਿੱਕੀਆਂ। ਇੱਕ ਨਵੀਂ ਨਵੀਂ ਕਹਿੰਦੀ ਮੈਨੂੰ ਪੈਸੇ ਤਾਂ ਦੇ ਦਿਓ, ਉੱਥੇ ਜਵਾਕਾਂ ਨੂੰ ਦੇਣੇ ਹੋਣਗੇ। ਵੀ ਤੁਸੀਂ ਤਾਂ ਆਪ ਹੀ ਜਵਾਕ ਹੋ, ਨਵੀਂ ਛੋਟੀ ਸੀ ਇਹ, ਉਹ ਨਵੀਂ ਤੋਂ ਛੋਟੀਆਂ ਸੀ। ਕਹਿੰਦੀ ਮੈਨੂੰ ਪੈਸੇ ਤਾਂ ਦੇ ਦਿਓ, ਕਹਿੰਦੀ ਮੈਂ ਜਵਾਕਾਂ ਨੂੰ ਦੇਣੇ ਹੋਣਗੇ, ਕਿਸੇ ਨੂੰ ਦੇਣੇ ਤਾਂ ਨਹੀਂ। ਵੀ ਤੁਸੀਂ ਤਾਂ ਆਪ ਹੀ ਜਵਾਕ ਹੋ, ਤੁਸੀਂ ਕਿਹਨੂੰ ਦੇਣੇ ਨੇ ਪੈਸੇ? ਸਾਡੀਆਂ ਬੌਲੀਆਂ ਕੁੜੀਆਂ ਆਈਆਂ ਜੀਆਂ ਨੇ ਤਿੰਨੇ, ਇੱਕੋ ਜਿਹੀ ਇੱਕੋ ਜਿਹੀਆਂ ਨੇ, ਐ ਨੀ ਇੱਕ ਅੱਧੀ ਵੀ ਨੀ ਚਲਾਕ।
ਹਲਜ।
ਸਾਡਾ ਸਿੰਦਾ ਵੀ ਆਈ ਆ ਝਾਊ।
ਸਿੰਦਾ ਵੀ ਗਿਆ ਸੀ ਨਾ?
ਸਿੰਦਾ ਨਹੀਂ ਗਿਆ ਤੀ।
ਉਹ ਤਾਂ ਸਾਰੇ ਜਵਾਕ ਹੀ ਗਏ ਸੀ।
ਹਾਂ,
ਕੋਈ ਵੀ ਸਿਆਣਾ ਤਾਂ ਹੈਗਾ ਹੀ ਨਹੀਂ ਸੀ, ਸਾਰੇ ਜਵਾਕ ਸੀ।
ਇੱਕ ਆ ਆਂਟੀ ਸੀਗੀ।
ਇੱਕ ਆ ਮਾਸੀ ਤੀ ਤੇ
ਹਾਂ ਬਸ।
ਇੱਕ ਇਹ ਆਪ ਸੀ।
ਭਾਜਨ ਵੀ ਹੋਊ।
ਨਾ ਭਾਈ ਨਾਲ ਥੋੜ੍ਹਾ ਗਈ ਸੀ, ਪੈਂਪੀ ਤੇ ਦੀਪੀ ਸੀ।
ਭਾ ਭਾਜਨ ਆਂਟੀ ਦਾ ਭੋਗ ਤੇ ਗਈ ਤੀ ਸੱਚ। ਇਧਰੋਂ ਆ ਚਾਚਾ ਗਿਆ ਤੇ ਭੋਗ ਤੇ।
ਪੈਂਪੀ ਤੇ ਦੀਪੀ ਗਏ।
ਪੈਂਪੀ ਵੀ ਉਰੀ ਸੀ, ਉਰੀ ਸੀ ਉਹ ਪੈਂਪੀ।
ਹੂੰ, ਪੈਂਪੀ ਉਰੀ ਤੀ, ਪੈਂਪੀ ਗਿਆ ਹੋਊ। ਹਾਂ, ਫਿਰ ਸਾਰੇ ਵੱਡੇ ਵੱਡੇ ਤੀ ਮਿਲਣੀ ਕਰਨ ਗਏ ਤੀ ਫਿਰ। ਲੋ ਜੀ, ਆਪਾਂ ਆਦਾ ਚੀਰ ਲਈ, ਸਾਨੂੰ ਹੱਸਣ ਵਾਲੀਆਂ ਗੱਲਾਂ ਸੁਣਾ ਦਿੱਤੀਆਂ। ਮੇਰੇ ਤਾਂ ਜਦੋਂ ਕੱਲੀ ਦੇ ਯਾਰ ਆਉਂਦੇ ਆ ਹਾਸੀ ਵੀ ਆ ਜਾਂਦੀ ਆ। ਉਹੀ ਗੱਲ ਆ, ਜਦੋਂ ਰੱਬ ਨੇ ਹਨਾ ਇੱਕ ਪਾਸੇ ਦੁੱਖ ਸੀ, ਇੱਕ ਪਾਸੇ ਖੁਸ਼ੀ ਸੀ, ਫਿਰ ਹਰ ਕੋਈ ਖੁਸ਼ੀ ਵਾਲੇ ਥਾਂ ਵਿੱਚ ਬੱਚੇ ਤੋਰੇ, ਆਪ ਫਿਰ ਉੱਧਰ ਗਏ, ਸਾਰੇ ਪਾਸੇ ਜਾਣਾ ਪੈਂਦਾ। ਹੁਣ ਤਾਂ ਸੁੱਕੀ ਪਿਆ, ਖਾ ਲਾਂਗੇ। ਚਲੋ ਜੀ, ਆਪਾਂ ਅਦਰਕ ਚੀਰਿਆ ਸੀ ਦੁਪਹਿਰੇ, ਚਾਰ ਆਦੇ ਦਾ ਪਾਵਾਂਗੇ ਆਪਾਂ ਅਦਰਕ ਦਾ। ਤੇ ਫਿਰ ਮੱਝਾਂ ਦਾ ਟਾਈਮ ਹੋਈ ਜਾਂਦਾ ਪਾਣੀ ਪਿਲਾਉਣ ਦਾ। ਸਰਦਾਰ ਜੀ ਹੁਣ ਰੇਹ ਸੁੱਟ ਕੇ ਆਏ ਸੱਤ ਅੱਠ ਕਿੱਲਿਆਂ 'ਚ, ਰੇੜਾ ਭਰ ਕੇ ਲੈ ਕੇ ਤੀ ਰੇਹ ਦਾ। ਥੋੜਾ ਜਿਹਾ ਪਾਵਾਂਗੇ ਆਪਾਂ ਤੇਲ, ਤੇ ਉਹਦੇ 'ਚ ਹਲਕੇ ਜਿਹੇ ਬਣਾ ਲਾਂਗੇ ਤੜਕੇ ਜਿਹੇ।
ਕੜਛੀ ਕੁ ਤੇਲ ਦੀ ਪਾ ਕੇ, ਚਮਚਾ ਜੀਰੇ ਦਾ ਪਾ ਕੇ ਆਪਾਂ ਇਹਨੂੰ ਹਲਕਾ ਹਲਕਾ ਸੇਕ ਜਿਹਾ ਲਵਾ ਲਿਆ, ਕਿਉਂਕਿ ਕਈ ਤਰੀਕੇ ਨੇ ਹਨਾ, ਕੁਛ ਵਿੱਚ ਐਂ ਵੀ ਬਣਾ ਲੈਂਦੀਆਂ ਨੇ। ਮੈਨੂੰ ਐਂ ਜਿਹਾ ਲੱਗਿਆ ਮੈਂ ਪਾਣੀ ਜਿਹਾ ਸੁੱਕ ਜੂ ਜਿਹੜਾ ਹੋਇਆ ਸੇਕ ਨਾਲ। ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਪਾਵਾਂਗੇ ਨੂਣ। ਹਮ
ਇੰਨਾ।
ਚਾਰ ਤਾਂ ਪੁੱਤ ਵੱਧ ਹੀ ਪੈਂਦਾ। ਇੰਨੀ ਕੁ ਪਾਵਾਂਗੇ ਮਿਰਚ, ਥੋੜੀ ਜਿਹੀ ਪਾਵਾਂਗੇ ਆਪਾਂ ਹਲਦੀ, ਬਸ ਹੋਰ ਨਹੀਂ ਪਾਉਣੀ। ਲੋ ਜੀ, ਆਪਾਂ ਗੈਸ ਕਰ ਦਾਂਗੇ ਬੰਦ। ਦੋ ਮਿੰਟ ਆਪਾਂ ਸੇਕ ਤੇ ਹੀ ਹਿਲਾ ਲਾਂਗੇ, ਕਿਉਂਕਿ ਸੇਕ ਬਹੁਤ ਰਹਿੰਦਾ ਮਗਰੋਂ। ਹਲਦੀ ਜਿਹੜੀ ਸੇਕ ਨਾਲ ਹੀ ਪੱਕ ਜੂ, ਆਪਾਂ ਬਾਹਲੀ ਨਹੀਂ ਪਾਈ, ਮਾੜੀ ਜਿਹੀ ਚੁਟਕੀ ਕੁ ਹਲਦੀ ਵੀ ਪਾਈ ਆ ਵੀ ਇਹਨੂੰ ਥੋੜਾ ਜਿਹਾ ਕਲਰ ਵਧੀਆ ਆ ਜੂ ਨਾ। ਥੋੜੀ ਜਿਹੀ ਪਾਈ ਹੈ ਮਿਰਚ। ਬਹੁਤ ਸੋਹਣੀ ਵਾਸਨਾ ਆਉਣ ਲੱਗ ਗਈ ਭੁੱਜੇ ਤੋਂ। ਬਾਹਲਾ ਨਹੀਂ ਭੁੰਨਿਆ, ਜਾਣੀ ਕਿ ਦੋ ਕੁ ਮਿੰਟ ਭੁੰਨਿਆ। ਮਿਰਚਾਂ ਵਾਂਗੂ ਤਾਂ ਆਉਣ ਲੱਗ ਗਈ ਅਰਬੀ ਨੂੰ। ਇੱਥੇ ਵੀ ਚੜ ਗਈ ਸੁੱਖ ਗੁਰਮਣ।
ਮੈਂ ਤਾਂ ਖੜੀ ਨੂੰ ਨਹੀਂ ਚੜੀ।
ਤੇ ਤੈਨੂੰ ਤਾਂ ਪਤਾ ਨਹੀਂ ਕਹੇ ਜਾਂ ਨੱਕਾ ਤੇਰਾ।
ਮੈਂ ਸੱਚੀ ਚੜੀ।
ਲੋ ਜੀ, ਲਾਤੀ। ਤੂੰ ਤੇਰਾ ਨੱਕ ਕਹੇ ਜਾਂ ਸੁਖਮਣ ਹੁਣ ਚੜੀ ਆ ਨਾ।
ਮਾੜੀ ਜਿਹੀ ਚੜੀ ਆ।
ਬੀਬੀ ਨੇ ਬੀਬੀ ਨੇ ਅਲਮਾਰੀ ਚ ਧਰ ਦਿੱਤੀ ਤਾਂ। ਚਲੋ ਜੀ, ਆਪਾਂ ਜਾਂਦੇ ਹਾਂ ਆਪਾਂ ਮੱਝਾਂ ਵੱਲ ਤੇ ਫਿਰ ਮਿਲਦੇ ਹਾਂ ਤੁਹਾਨੂੰ, ਕਰਦੇ ਹਾਂ ਹੋਰ ਕੰਮ ਕੋਈ। ਲੋ ਜੀ, ਆਪਾਂ ਨੇ ਧਾਰਾਂ ਤੇ ਕੰਮ ਕਰਿਆ ਏ, ਸੁੱਕ ਸਿੱਟਿਆ ਏ, ਗੋਹਾ ਸਿੱਟਿਆ ਏ, ਪਾਣੀ ਪਿਲਾਇਆ ਏ। ਬੱਦਲ ਬਹੁਤ ਹੋ ਗਏ ਨੇ, ਐਂ ਲੱਗਦਾਗਾ ਵੀ ਰੋਟੀ ਵੀ ਪਕਾ ਕੇ ਨਹੀਂ ਖਾਣ ਦਿੰਦਾ ਅੱਜ ਤਾਂ ਨਾ।
ਉਦੋਂ ਵੀ ਮੈਂ ਇੱਧਰੋਂ ਗਈਆਂ ਹਨਾ, ਮੈਂ ਜਾ ਕੇ ਅੱਗ ਮਚਾਈ, ਮੈਨੂੰ ਪਾਲਾ ਲੱਗੇ।
ਹਾਂ, ਠੰਡ ਤੇ ਮੈਂ ਤਾਂ ਆਪ ਇੱਥੇ ਧੁੱਪੇ ਕੋਟੀ ਪਾ ਕੇ, ਜਰਾਬਾਂ ਜਰੂਬਾਂ ਪਾ ਕੇ ਫਿਰ ਬੈਠੀ।
ਹੋਰ ਤੇ ਰਾਜ ਕਹਿੰਦੀ ਵੀ ਅੱਗ ਮਚਾ ਲੈ, ਮੈਂ ਅੱਗ ਮਚਾ ਲਈ।
ਇੰਨੀ ਠੰਡ ਨਾ ਦਿਨੇ ਬਹੁਤ।
ਇੰਨੀ ਦੇਰ ਤੱਕ ਉਹਦੇ ਬਾਅਦ ਮੈਂ ਸਾਰੇ ਕੱਪੜੇ ਲਾਹ ਤੇ ਇੰਨੀ ਗਰਮੀ ਹੋ ਗਈ।
ਗਰਮੀ ਗੁਰਮੀ ਸਾਨੂੰ ਕੋਈ ਲੱਗੀ ਨਹੀਂ ਹੈਗੀ, ਕੱਪੜੇ ਪਾ ਲਏ। ਬੀਬੀ ਉਧਰੋਂ ਹੁਣ ਆਈ ਹੈਗੀ। ਤੇ ਕਿਤਾਬਾਂ ਚੱਕ ਪੁੱਤ, ਨਹੀਂ ਉਹ ਮੰਜਾ ਖੜਾ ਕਰ ਦੇ।
ਕਿਤਾਬਾਂ
ਆ ਕਿਤਾਬਾਂ ਹੀ ਨੇ, ਕਿਤਾਬਾਂ ਲਾ ਲਾ, ਕੁਤਾਬਾਂ ਲਾ ਲਾ।
ਕਿਤਾਬਾਂ ਨੇ।
ਉਹ ਚੱਕ।
ਨਹੀਂ ਤਾਂ
ਕਿਸੇ ਦਾ ਮੂੰਹ ਚੰਦਰਾ ਦੇਖਿਆ ਹੋਊ, ਚੰਦਰਾ ਮੂੰਹ ਦੇਖਿਆ ਹੋਊ। ਚਲੋ ਜੀ, ਆਪਣੇ ਕੱਢ ਦਿਆਂਗੇ ਧਾਰਾਂ। ਬੱਦਲਬਾਈ, ਮੌਸਮ ਨਾ ਬਹੁਤ ਚੇਂਜ ਹੋ ਗਿਆ ਤੇ ਸੁਖਮਨ ਗੁਰਮਨ ਨੇ ਲਾ ਦਿੱਤੇ ਨੇ ਕੱਪੜੇ, ਸੁਖਮਨ ਨੇ ਹੋਰ ਕੰਮ ਕਰ ਦਿੱਤਾ। ਉਹ ਬੀਬੀ ਰੋਟੀ ਬੀਬੀ ਬਣਾ ਲੂ, ਮੈਂ ਧਾਰਾਂ ਚੋਣੀਆਂ ਗੀ। ਸਰਦਾਰ ਜੀ ਕੱਖ ਪਾ ਦੇਣਗੇ ਆ ਕੇ ਤੇ ਬਹੁਤ ਹਨਾ ਕੰਮ ਹੋ ਜਾਂਦਾਗਾ। ਹਜੇ ਹਜੇ ਆ ਚਾਰ ਕੱਚ ਕੱਢੀਏ, ਅੱਧੇ ਦਾ ਚਾਰ, ਅਦਰਕ ਦਾ ਚਾਰ ਪਾਇਆ ਅੱਧੇ ਦਾ, ਤੇ ਆਪਾਂ ਉਹ ਸਾਂਭਣਾਗਾ, ਸਾਂਭ ਕੇ ਚਾਰ ਪਾ ਕੱਢ ਦਿਆਂਗੇ ਧਾਰਾਂ ਜੀ। ਪੰਜ ਵੱਜ ਚੁੱਕੇ ਨੇਗੇ। ਹੋ ਤਾਂ ਥੋੜਾ ਜਿਹਾ ਮੈਂ ਲੇਟ ਹੀ ਗਈ, ਪਹਿਲਾਂ ਚਾਰ ਪਾਉਣ ਲੱਗ ਗਈ ਆ, ਉਦੋਂ ਪਹਿਲਾਂ ਸੁੱਕਿਆ ਨਹੀਂ ਹੈਗਾ। ਚਲੋ ਜੀ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਠੰਡ ਬਹੁਤ ਹੋ ਚੁੱਕੀ ਹੈ, ਮੱਝਾਂ ਦਾ ਬਚਾਅ ਰੱਖੋ ਤੇ ਬੱਚਿਆਂ ਦਾ ਬਚਾਅ ਰੱਖੋ। ਤੇ ਆਪਾਂ ਨੂੰ ਐਂ ਲੱਗਦਾ ਵੀ ਧੁੱਪ ਆ, ਧੁੱਪ 'ਚ ਵੀ ਅੱਜ ਉਹੀ ਗੱਲ ਹੈ, ਦੋ ਕੋ ਦੋ ਦੋ ਕੋਟੀਆਂ, ਇੱਕ ਇੱਕ ਕੋਟੀ ਸਭ ਦੇ ਪਾਈ ਹੁੰਦੀ ਹੈ ਹਨਾ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।